ਰਲਿਆ, ਮਾਪਿਓ ਵੇ ਸੋਢੀ ਵੇਲ।
ਬਣੇ
ਚਾਦਰਾ ਮੇਰੇ ਵਿੱਚ ਅੜਿਆ, ਮਾਪਿਓ ਵੇ ਸੋਢੀ ਵੇਲ ਵਦੇ।
ਮੇਰਾ ਵੀਰ ਪੁਰਾਵਾ ਸਾਕ ਰਲਿਆ, ਮਾਪਿਓ ਵੇ ਸੋਢੀ ਵੇਲ ਵਦੇ।
ਚਿੱਟਾ ਚਾਦਰਾ ਮੇਰੇ ਵਿੱਚ ਅੜਿਆ, ਮਾਪਿਓ ਵੇ ਸੋਢੀ ਵੇਲ ਵਦੇ।
ਮੇਰਾ ਵੀਰ ਪੁਰਾਵਾ ਸਾਕ ਰਲਿਆ, ਮਾਪਿਓ ਵੇ ਸੋਢੀ ਵੇਲ ਵਦੇ।
ਹਾਂ ਹਾਂ, ਉਹ ਕਹਿੰਦੇ ਤੂੰ ਤੇਰੇ ਨਾ।
ਹੋਰ ਨੀ ਮਾਸੀ, ਕੀ ਕਰਾਂ ਵਿੱਚ ਰੋਟੀ ਰੱਖ ਕੇ।
ਖਲੋਤੀ ਭੈਣੇ ਚੱਕ ਲਿਆ ਬਾਜ਼ਾਰ ਵਿੱਚੋਂ ਲੋਈ ਵੇ, ਟੁੱਟ ਕੇ ਨਾ ਬਹਿ ਜਾ ਵੀਰ ਨੂੰ।
ਭੈਣਾਂ ਵਰਗਾ ਸਾਕ ਨਾ ਕੋਈ ਵੇ, ਟੁੱਟ ਕੇ ਨਾ ਬਹਿ ਜਾਓ ਵੀਰ ਨੂੰ।
ਖਲੋਤੀ ਭੈਣੇ ਚੱਕ ਲਿਆ ਬਾਜ਼ਾਰ ਵਿੱਚੋਂ ਲੋਈ ਵੇ, ਟੁੱਟ ਕੇ ਨਾ ਬਹਿ ਜਾ ਵੀਰ ਨੂੰ।
ਭੈਣਾਂ ਵਰਗਾ ਸਾਕ ਨਾ ਕੋਈ ਵੇ, ਟੁੱਟ ਕੇ ਨਾ ਬਹਿ ਜਾ ਵੀਰ ਨਾ। ਪੁੱਤ ਦੇ ਥੱਲੇ ਸਿੱਟਤਾ ਸੀ ਢੱਕਣ ਇਹਨੇ ਨਾ, ਫਿਰ ਉੱਤੇ ਲਾਉਂਦਾ ਵੀ ਸੀ, ਇਹ ਤਾਂ ਪੀਣਾ ਹੈ ਨਹੀਂ।
ਵੀਰੇ ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਐ। ਵੀਰਾ ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਆ। ਵੀਰਾ ਨਿਉ ਨਿਉ ਮੱਥਾ ਟੇਕ ਬਾਬੇ ਨੇੜੇ ਆਏ ਆ। ਨਿਉ ਨਿਉ ਮੱਥਾ ਟੇਕ, ਵੀਰਾ ਨਿਉ ਨਿਉ ਮੱਥਾ ਟੇਕ ਤੈਨੂੰ ਤਾਰਨ ਆਏ ਐ। ਵੀਰਾ ਨਿਉ ਨਿਉ ਮੱਥਾ ਟੇਕ ਤੈਨੂੰ ਤਾਰਨ ਆਏ ਆ। ਵੀਰਾ ਨਿਉ ਨਿਉ ਮੱਥਾ ਟੇਕ ਤੈਨੂੰ ਤਾਰਨ ਆਏ ਆ। ਵੀਰਾ ਨਿਉ ਨਿਉ ਮੱਥਾ, ਬਾਬਾ ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਆ। ਬਾਬਾ ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਆ। ਬਾਬਾ ਨਿਉ ਨਿਉ ਮੱਥਾ ਟੇਕ ਬਾਬੇ ਨੇੜੇ।
ਹੁਣ ਚੁੱਪ ਕਰ ਜੀ, ਬਹੁਤ ਦੋ ਮਿੰਟ ਚੁੱਪ ਕਰ ਜੀ।
ਬਾਬੇ ਨੇੜੇ ਆਏ ਆ।
ਬਸ ਜੀ ਬਸ, ਖੜ ਜਾਓ ਹੋਰ।
ਮਾੜਾ ਜਿਹਾ ਖੜ ਜਾਓ ਇੱਥੇ।
ਇੱਥੋਂ ਕਿਆ ਪੁਰਾਣਾ ਘਰ ਇਹਨਾਂ ਦਾ, ਨੰਬਰਦਾਰਾਂ ਦਾ,
ਇੱਥੇ ਸੀ ਪੁਰਾਣਾ ਘਰ ਇਹਨਾਂ ਦਾ।
ਆ ਸੀ।
ਨੰਬਰਦਾਰਾਂ ਦੇ
ਆਹ ਸਾਰੇ ਇੱਥੇ
ਆ ਤਾਂ ਚਾਚੇ ਦਾ ਸੀ, ਉਹ ਸੀਗਾ ਗੇਟ।
ਦਰਵਾਜ਼ੇ
ਇੱਥੇ ਦਰਵਾਜ਼ਾ ਹੁੰਦਾ ਸੀ।
ਇੱਥੇ ਆ ਘਰ ਹੁੰਦਾ ਸੀ।
ਇੱਥੇ ਸੀ ਨਾ ਘਰ ਪਹਿਲਾਂ, ਛੋਟਾ ਘਰ।
ਉਹਨਾਂ ਦੇ ਰਹਿ ਗਏ।
ਜਸਵੰਤ ਦਾ।
ਇਹਨੇ ਕਿਵੇਂ ਹੁੰਦੇ ਹੁੰਦੇ ਬੁੜੀ ਮਰ ਗਈ। ਪਹਿਲਾਂ ਤਾਂ ਦੇਖ ਫਟ ਕੇ ਲੈ ਗਏ ਸੀ ਹੋਰ। ਤੇ ਚੁੰਨੀ
ਤਾਂ ਖੁਸ਼ੀ ਵਾਲੀ ਹੈ, ਚਾਈ ਵਾਲਾ ਹੈ।
ਵੀਰਾ ਨਿਆਣਿਓ ਮੱਥਾ ਟੇਕ ਜਠੇਰੇ ਨੇੜੇ ਆਏ ਆ ਵੀਰਾ, ਨਿਆਣਿਓ ਮੱਥਾ ਟੇਕ ਜਠੇਰੇ ਨੇੜੇ ਆਏ ਆ।
ਕਲਾਕਾਰ ਦੂਰ ਹੀ ਜਾਣਾ।
ਮਗਰਲੇ ਹਟ ਕੇ ਉਹ ਲੱਗ ਗਈ, ਉਹ ਮਗਰ ਲਿਓ।
ਗਾਓ ਬਈ ਪਿਛਲੇ।
ਮਗਰਲੇ ਦਾ ਸਪੀਕਰ ਡਾਊਨ ਹੋ ਗਿਆ।
ਵੀਰਾ ਨਿਆਣਿਓ ਮੱਥਾ ਟੇਕ ਤੈਨੂੰ ਤਾਰਨ ਆਏ ਆ ਵੀਰਾ, ਨਿਆਣਿਓ ਮੱਥਾ ਟੇਕ ਤੈਨੂੰ ਤਾਰਨ ਆਏ। ਬਾਟੀ ਬਾਟੀ ਫਿਰਗੀ ਸੋਲਾਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਬਾਬੇ ਜੀ ਦੇ ਬਾਗ ਨੂੰ। ਬਾਟੀ ਬਾਟੀ ਫਿਰਗੀ ਸੋਲਾਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ। ਬਾਟੀ ਬਾਟੀ ਫਿਰਗੀ ਸੋਲਾਂ ਦੇ ਸਾਗ ਨੂੰ। ਜਾਂਦੀ ਕੁੜੀਏ ਸਰਦ ਵਾਲਟੀ ਸਰਦ ਵਾਲਟੀ ਭਰ ਲਿਆ ਪੰਜੇ ਪਾਠੀ ਨਾਲੇ ਮਹਾਰਾਜ ਨੇ। ਜਾਂਦੀ ਕੁੜੀਏ ਸਰਦ ਵਾਲਟੀ ਸਰਦ ਵਾਲਟੀ ਭਰ ਲਿਆ ਨਹਾਉਣਾ ਜੀ ਮਹਾਰਾਜ ਨੇ। ਪੰਜੇ ਪਾਠੀ ਨਾਲੇ ਨਹਾਉਣਾ ਜੀ ਮਹਾਰਾਜ ਨੇ। ਜਾਂਦੀ ਕੁੜੀਏ ਸਰਦ ਵਾਲਟੀ ਸਰਦ ਵਾਲਟੀ ਭਰ ਲਿਆ ਨਹਾਉਣਾ ਜੀ ਮਹਾਰਾਜ। ਪੰਜੇ ਪਾਠੀ ਨਾਲੇ ਨਹਾਉਣਾ ਜੀ ਮਹਾਰਾਜ ਨੇ।
ਗਾਈਆਂ ਦਾ ਵੀ ਨੀ ਪਤਾ ਲੱਗਦਾ ਕੋਈ ਪੈਰ ਕਿੱਥੇ ਵੱਜਦਾ, ਕੋਈ ਕਿੱਥੇ ਵੱਜਦਾ।
ਮੱਥਾ ਟੇਕ ਜਠੇਰੇ ਨੇੜੇ ਆਏ ਆ ਵੀਰਾ, ਨਿਆਣਿਓ ਮੱਥਾ ਟੇਕ।
ਹੈ ਤਾਂ ਹੀ ਕਹਿੰਦੇ ਕੋਈ ਪੈਰ ਕਿੱਥੇ ਵੱਜਦਾ, ਕੋਈ ਕਿੱਥੇ।
ਹਾਂ, ਕਣਕ ਭੈਣ ਨੂੰ ਫੜਾਉਣੀ।
ਬਾਬੋ ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਐ ਬਾਬੋ, ਨਿਉ ਨਿਉ ਮੱਥਾ ਟੇਕ
ਥੋੜਾ ਜਿਹਾ ਲੈ ਲਈ।
ਹਾਂ, ਕਣਕ
ਜਠੇਰੇ ਬਾਬੇ
ਇਹਨਾਂ ਦੇ ਕੱਟਣੇ
ਰੱਖ ਲਈ ਭੈਣੇ ਕੁਛ ਲੱਸੀ।
ਨੇੜੇ ਬਾਬੋ, ਨਿਉ ਨਿਉ ਮੱਥਾ ਟੇਕ
ਦੋਨੇ ਦੋਨੇ ਘਟਾਂ ਤੇ।
ਆ ਦਾਣੇ ਫੜ ਲਓ।
ਵੀਰਾ, ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਐ ਵੀਰਾ, ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ।
ਲੈ ਲੈ ਭੈਣੇ, ਰੱਬ ਚੱਲ ਆ ਜਾਓ।
ਆ ਗਿਆ ਫੋਟੋ ਵਾਲਾ।
ਚਲ ਲੇਟ ਹੋ ਗਿਆ ਨਾ ਫਿਰ।
ਬਸ ਰੁਕ ਜਾਓ ਹੁਣ ਇੱਥੇ ਹੀ।
ਲੈ ਹੁਣ ਤੁਹਾਨੂੰ ਕੈਮਰਾਮੈਨ ਨੇ ਛੁੱਟੀ ਦੇਤੀ।
ਕੀ ਕਿਤੇ ਆ ਗਈ।
ਖਾਲੀ ਪੇਟ ਹੋਣਾ ਨਹੀਂ ਹੁੰਦੀ ਹੈ ਨਾ।
ਉੱਠਣ ਸਾਰ ਪਹਿਲਾਂ ਉਹ ਵੀ ਹੋਣੀ।
ਤੇਰੀ ਮਾਮੀ ਲੈਂਦੀ।